ਸਤਿ ਸ਼੍ਰੀ ਅਕਾਲ, ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ। ਅੱਜ ਫਿਰ ਹਾਜ਼ਰ ਹਾਂ ਪੰਜਾਬ ਦੀਆਂ ਵੱਡੀਆਂ ਅਤੇ ਖਾਸ ਖਬਰਾਂ ਦੇ ਨਾਲ। ਸੁਖਪਾਲ ਸਿੰਘ ਖਹਿਰਾ ਕੱਲ ਪਟਿਆਲਾ ਦੀ ਜੇਲ੍ਹ ਵਿਖੇ navjot ਸਿੰਘ sidhu ਨੂੰ ਮਿਲਣ ਪੁੱਜੇ। ਇਸ ਮੌਕੇ ਉਹਨਾਂ ਨਾਲ ਸਾਬਕਾ ਵਿਧਾਇਕ ਅਸ਼ਵਨੀ ਸ਼ੇਖੜੀ ਅਤੇ ਸੁਨੀਲ ਦੱਤੀ ਵੀ ਮੌਜੂਦ ਰਹੇ। ਇਸ ਮੌਕੇ ਸੁਖਪਾਲ ਸਿੰਘ ਖਹਿਰਾ ਨੇ navjot ਸਿੰਘ sidhu ਦੀ ਸਜ਼ਾ ਬਾਰੇ ਕਈ ਗੱਲਾਂ ਕੀਤੀਆਂ। ਉਹਨਾਂ ਆਪਣੀ ਨਿੱਜੀ ਭਾਵਨਾਵਾਂ ਵੀ ਪੇਸ਼ ਕੀਤੀਆਂ।
ਇੱਕ ਆਦਮੀ ਦਾ ਯੋਗਦਾਨ ਇਸ ਦੇਸ਼ ਦੇ ਵਾਸਤੇ ਕੀ ਹੈ ਕਿ ਉਸਨੇ ਕ੍ਰਿਕਟ ਦੇ ਮੈਦਾਨ ਦੇ ਵਿੱਚ ਉਤਰ ਕੇ ਕਈ ਮੱਲਾਂ ਮਾਰੀਆਂ ਦੇਸ਼ ਦੇ ਵਾਸਤੇ, ਪੰਜਾਬ ਦੇ ਵਾਸਤੇ ਮਾਰੀਆਂ। ਸਾਡਾ ਆ ਜਿਹੜੀ ਪੱਗ ਬੰਨੀ ਅਸੀਂ ਅੱਜ, ਉਹਦੀ ਸ਼ਾਨ navjot ਸਿੰਘ sidhu ਨੇ ਦੁਨੀਆ ਭਰ 'ਚ ਵਧਾਈ ਹੈ। ਤਾਂ ਅਗਰ government ਚਾਹਵੇ, ਥੋੜਾ ਫਰਾਖ ਦਿਲੀ ਦਿਖਾਵੇ, ਤਾਂ ਇਹ ਇਹ ਕੁਝ ਵੀ ਨਹੀਂਗਾ। ਔਰ ਮੈਂ ਤਾਂ ਕਹਿੰਦਾ ਇਸ ਤੋਂ ਅੱਗੇ ਵੀ ਚੱਲ ਜਾਂਦੇ ਆਪਾਂ, ਇੱਕ ਸਿੰਪਲ ਆਰਡਰ ਪਾਸ ਕੀਤਾ ਜਾ ਸਕਦਾ ਕਿ ਤਿੰਨ ਸੌ ਤੇਈ ਦੇ ਵਿੱਚ ਅਗਰ ਕੋਈ ਕੈਦ ਕੱਟ ਰਿਹਾ ਵਾ ਤੇ ਸਾਰਿਆਂ ਨੂੰ ਰਿਮਿਟੈਂਸ ਦਿੱਤੀ ਜਾਵੇ, ਸਭ ਨੂੰ, ਇਕੱਲੇ navjot ਸਿੰਘ sidhu, ਕਿਉਂਕਿ ਤਿੰਨ ਸੌ ਤੇਈ ਤੋਂ ਛੋਟਾ ਆਫੈਂਸ ਇੱਥੇ ਹੈ ਹੀ ਨਹੀਂਗਾ। ਔਰ ਮੈਂ ਦੁਬਾਰਾ ਰੀਇਟਰੇਟ ਕਰ ਦਿੰਦਾ ਕਿ ਛੱਬੀ ਹਜ਼ਾਰ ਅਗਰ ਕੈਦੀ ਆ ਪੰਜਾਬ ਦੀਆਂ ਜੇਲ੍ਹਾਂ ਵਿੱਚ, ਇੱਕ ਵੀ ਆਦਮੀ ਤਿੰਨ ਸੌ ਤੇਈ ਦੇ ਵਿੱਚ ਸੈਂਟੈਂਸ ਨਹੀਂਗਾ। ਸੋ ਐਨੀਵੇਜ਼, ਹੈਵਿੰਗ ਸੈਡ that, ਅਸੀਂ ਮਿਲੇ ਹਾਂ, ਉਹ ਬੜੇ ਗੁੱਡ ਸਪਿਰਿਟ ਵਿੱਚ ਨੇ, ਗੁੱਡ ਸਪਿਰਿਟਸ ਵਿੱਚ ਨੇ ਔਰ ਹਰ ਪੱਖ ਤੋਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ। ਸੋ ਮੈਨੂੰ ਖੁਸ਼ੀ ਹੋਈ ਹੈ ਕਿ ਅਸੀਂ ਆਪਣੇ ਕੁਲੀਗ ਨੂੰ ਆਣ ਕੇ ਮਿਲੇ ਹਾਂ ਔਰ ਮੈਂ ਸਮਝਦਾ ਕਿ ਸਾਡਾ ਸਭ ਦਾ ਫਰਜ਼ ਹੈ, ਕਟਿੰਗ ਕੱਟ ਇੱਕ minute, cutting across cutting across party lines, ਕਿਸੇ ਵੀ ਇਨਸਾਨ ਦੀ ਮੁਸ਼ਕਲ ਘੜੀ ਦੇ ਵਿੱਚ ਸਭ ਨੂੰ ਸਾਥ ਦੇਣਾ ਚਾਹੀਦਾ ਵਾ ਔਰ ਕਦੀ ਵੀ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਕੁਝ ਲੋਕ ਕੁਝ ਲੋਕ ਕੁਝ ਲੋਕ ਹਰ ਗੱਲ ਵਿੱਚ ਮਜ਼ਾਕ ਉਡਾਉਂਦੇ ਨੇ।
ਸਰ, ਪਾਰਟੀ ਨੇ ਸਾਥ ਨਹੀਂ ਦਿੱਤਾ ਕਿਸੇ
ਤੋ ਪਾਰਟੀ ਨੇ ਸਾਥ ਪਾਰਟੀ ਸਾਥ ਦੇਵੇਗੀ ਔਰ ਨਹੀਂ ਅਗਰ ਕੋਈ ਕਮੀ ਰਹੇਗੀ ਤਾਂ ਉਹਨਾਂ ਨੂੰ ਹੁਣ ਅੱਗੇ ਮੂਹਰੇ ਆਣ ਕੇ ਦੇਣਾ ਚਾਹੀਦਾ, ਕਿਉਂਕਿ ਪਿਛਲੇ ਦਿਨਾਂ 'ਚ ਪ੍ਰਤਾਪ ਸਿੰਘ ਬਾਜਵਾ ਜਿਹੜੇ ਸਾਡੇ ਲੀਡਰ ਲੀਡਰ ਆਫ ਆਪੋਜੀਸ਼ਨ ਨੇ, ਉਹ ਵੀ ਇੱਥੇ ਮੁਲਾਕਾਤ ਕਰਕੇ ਗਏ ਨੇ। ਔਰ ਉਹ ਔਰ ਮੈਂ ਆਪਣੀ ਪਾਰਟੀ ਨੂੰ ਵੀ ਕਹੂੰਗਾ ਕਿ ਇਟਸ ਆ ਪਾਰਟੀ ਖੜੀ ਸਾਡੀ ਸਾਰੀ, ਇਨ ਆਵਰ ਆਫ ਕ੍ਰਾਈਸਿਸ ਹਰ ਇੱਕ ਆਦਮੀ ਨੂੰ ਅੱਛੇ ਜਿਹੜੇ ਜਿਹੜੇ ਥੋੜੇ ਜਿਹੇ ਰੱਖਦੇ ਨੇ, ਜਜ਼ਬਾਤ ਰੱਖਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ, ਜਿਹੜੇ ਲੋਕਾਂ ਦੇ ਅੰਦਰ ਕੋਈ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਇਸ ਔਖੀ ਘੜੀ ਵਿੱਚ ਸਭ ਨੂੰ ਸਾਥ ਦੇਣਾ ਚਾਹੀਦਾ।
ਉਧਰ ਸੁਖਪਾਲ ਸਿੰਘ ਖਹਿਰਾ ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਭਗਵੰਤ ਮਾਨ ਵੱਲੋਂ ਲਾਏ ਜਾ ਰਹੇ ਸਿਆਸੀ ਇਲਜ਼ਾਮਾਂ ਦਾ ਵੀ ਜਵਾਬ ਦਿੱਤਾ।
ਕਿਸੇ ਸਰਕਾਰ ਦਾ ਗ੍ਰਾਫ ਐਡਾ ਤੇਜ਼ੀ ਨਾਲ ਨੀਚੇ ਗਿਰਿਆ ਨਹੀਂ ਗਿਰਿਆ ਹੋਵੇਗਾ ਜਿੰਨਾ ਇਸ ਪਾਰਟੀ ਦੀ ਸਰਕਾਰ ਦਾ ਗਿਰਿਆ ਵਾ। ਤੁਸੀਂ ਸੰਗਰੂਰ ਚਲ ਜਾਓ, ਕੱਲ ਦਾ ਸੀਐਮ ਦਾ ਰੋਡ ਸ਼ੋਅ, ਉੱਥੇ ਲੋਕਾਂ ਦਾ ਵਿਰੋਧ ਹੋ ਰਿਹਾ ਸੀਗਾ, ਉਹ ਫਲੌਪ ਸ਼ੋਅ ਸੀ, ਖਾਲੀ ਸੀਗਾ। ਉੱਥੇ ਸਾਰੇ ਧਰਨਾਕਾਰੀ ਜਿਹੜੇ ਭਗਵੰਤ ਸਿੰਘ ਮਾਨ ਕਹਿੰਦੇ ਸੀ ਨਾ ਕਿ ਅਕਾਲੀ ਦਲ ਤੇ congress ਵੇਲੇ ਕੁਝ ਨਹੀਂ ਸੀ ਬਦਲਦਾ, ਸਿਰਫ ਧਰਨਿਆਂ ਦਾ ਸਥਾਨ ਬਦਲਦਾ ਸੀਗਾ, ਅਕਾਲੀਆਂ ਵੇਲੇ badal ਪਿੰਡ ਤੇ captain ਵੇਲੇ ਪਟਿਆਲਾ ਸ਼ਹਿਰ, ਤੇ ਬਿਲਕੁਲ ਉਹੀ ਹੋਇਆ ਤੇ ਹੁਣ ਵੀ ਕੁਝ ਨਹੀਂ ਬਦਲਿਆ। ਧਰਨਾ ਵਾਲਿਆਂ ਧਰਨੇ ਵਾਲਿਆਂ ਦੇ ਸਥਾਨ ਬਦਲੇ ਨੇ। ਪਹਿ ਹੁਣ ਅੱਜ ਦੀ ਡੇਟ ਵਿੱਚ latest ਕੈਪੀਟਲ ਧਰਨਿਆਂ ਦਾ ਜਿਹੜਾ ਵਾ ਉਹ ਸੰਗਰੂਰ ਸ਼ਹਿਰ ਤੇ ਭਗਵੰਤ ਸਿੰਘ ਮਾਨ ਦਾ ਘਰ ਬਣ ਗਿਆ ਵਾ। ਬੇਰੁਜ਼ਗਾਰ ਅਧਿਆਪਕ, ਬੇਰੁਜ਼ਗਾਰ ਟੀਚ ਹਰ ਵਰਗ ਦੇ ਲੋਕ ਬੈਠੇ ਨੇ। ਔਰ ਇਸੇ ਤਰ੍ਹਾਂ ਦੇ ਨਾਲ ਬੇਰੁਜ਼ਗਾਰੀ, ਅਗਰ ਬੇਰੁਜ਼ਗਾਰੀ ਖਤਮ ਹੋ ਜਾਂਦੀ ਤਾਂ ਫਿਰ ਉੱਥੇ ਉਹਨਾਂ ਨੂੰ aam aadmi ਪਾਰਟੀ ਦੇ ਸੰਗਰੂਰ ਦੇ ਦਫ਼ਤਰਾਂ ਦੇ ਬਾਹਰ ਥੋੜ੍ਹਾ ਧਰਨੇ ਮਾਰਨੇ ਪੈਣੇ ਸੀ। ਬੇਰੁਜ਼ ਕੰਟਰੈਕਟ ਦੇ ਉੱਤੇ ਟੀਚਰਸ, ਕੰਟਰੈਕਟ ਦੇ ਉੱਤੇ ਆਤਮਾ ਵਰਕਰਸ, agriculture ਡਿਪਾਰਟਮੈਂਟ, ਬੇਤਹਾਸ਼ਾ ਲੋਕ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੇ ਸਾਡੇ ਪੰਜਾਬ ਦੇ ਨੌਜਵਾਨ ਅੱਜ ਵੀ ਪਿਛਲੇ ਤਿੰਨ ਮਹੀਨਿਆਂ ਚੋਂ ਨੌਕਰੀ ਦੀ ਪੱਕੇ ਹੋਣ ਦੀ ਉਡੀਕ ਵਿੱਚ ਬੈਠੇ ਨੇ। ਸੋ ਮੇਰਾ ਸਿਰਫ ਸਾਦੇ ਸ਼ਬਦਾਂ 'ਚ ਇਹ ਕਹਿਣਾ ਵਾ ਕਿ ਦੇਖੋ, ਚੁਟਕਲੇ ਸੁਣਾਉਣੇ, ਐਲਾਨ ਕਰਨੇ, ਉਹ ਗੱਲ ਅਲੱਗ ਆ, ਲੇਕਿਨ ਜ਼ਮੀਨੀ ਹਕੀਕਤ ਪੰਜਾਬ ਦੀ ਕਿਸੇ ਤਰ੍ਹਾਂ ਦੀ ਨਹੀਂ ਬਦਲੀ। ਜਿਹੜੇ ਕਹਿੰਦੇ ਸੀ, ਇੱਕ ਮਿੰਟ, ਜਿਹੜੇ ਕਹਿੰਦੇ ਸੀਗੇ ਕਿ ਜਦੋਂ ਮਨਪ੍ਰੀਤ ਬਾਦਲ ਕਹਿੰਦਾ ਸੀ ਕਿ ਖਜ਼ਾਨਾ ਖਾਲੀ ਹੈ, ਇਹ ਕਹਿੰਦੇ ਸੀ ਜੀ ਖਾਲੀ ਤਾਂ ਖਜ਼ਾਨਾ ਥੋੜ੍ਹਾ ਹੁੰਦਾ, ਪੀਪਾ ਹੁੰਦਾ। ਹੁਣ ਇਹਨਾਂ ਦੇ ਵਿੱਤ ਮੰਤਰੀ ਉਹੀ ਸ਼ਬਦ ਵਰਤ ਰਹੇ ਨੇ, ਤਾਂ ਲੋਕਾਂ ਨੇ ਕਿਹਾ ਕਿ ਹੁਣ ਦੱਸ ਦਿਓ ਤੁਸੀਂ ਇਹ ਖਜ਼ਾਨਾ ਵਾ ਕਿ ਪੀਪਾ ਵਾ।
ਉਧਰ ਸੁਖਪਾਲ ਸਿੰਘ ਖਹਿਰਾ ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਨਰਿੰਦਰ modi ਵੱਲੋਂ ਲਾਗੂ ਕੀਤੀ ਗਈ ਅਗਨੀਪਥ ਯੋਜਨਾ ਤੇ ਵੀ ਆਪਣਾ ਪ੍ਰਤੀਕਰਮ ਦਿੱਤਾ।
ਸਾਰੇ ਦੇਸ਼ ਵਿੱਚ ਬਹੁਤ ਭਾਰੀ ਵਿਰੋਧ ਹੋ ਰਿਹਾ, ਬਹੁਤ ਭਾਰੀ ਅਗਜਨੀ ਹੋ ਰਹੀ ਹੈ, government ਪ੍ਰਾਪਰਟੀ ਸੜ ਰਹੀਆਂ, ਸਾਰਾ ਨੌਜਵਾਨ ਦੇਸ਼ ਦਾ ਇਸ ਅਗਨੀਪਥ ਦੀ ਸਕੀਮ ਦਾ ਵਿਰੋਧ ਕਰ ਰਿਹਾ ਵਾ। ਮੈਨੂੰ ਦੁੱਖ ਅਫਸੋਸ ਇਸ ਗੱਲ ਦਾ ਕਿ ਸਰਕਾਰਾਂ ਉੱਦਾਂ ਇੱਕ ਪਾਸੇ ਕਹਿੰਦੀਆਂ ਕਿ ਅਸੀਂ ਜਮਹੂਰੀਅਤ ਨਾਲ ਚੱਲਦੀਆਂ ਵਾ, ਅਸੀਂ ਜੋ ਲੋਕ ਚਾਹੁੰਦੇ ਉਹ ਕਾਨੂੰਨ ਉਹਨਾਂ ਤੇ ਲਾਗੂ ਕਰਾਂਗੇ, ਲੇਕਿਨ ਜਿਹੜੇ ਲੋਕ ਉਸ ਕਾਨੂੰਨ ਦੇ ਸਖਤ ਵਿਰੋਧ ਵਿੱਚ ਖੜੇ ਨੇ, bjp ਨੂੰ ਇਹ ਆਪਣੀ ਪ੍ਰਪੋਜ਼ਲ ਅਗਨੀਪਥ ਦੀ ਵਾਪਸ ਲੈ ਲੈਣੀ ਚਾਹੀਦੀ ਹੈ। ਬਿਲਕੁਲ ਉੱਦਾਂ ਹੀ ਹੋ ਰਿਹਾ ਜਿੱਦਾਂ ਤਿੰਨ ਕਾਲੇ ਕਾਨੂੰਨ ਖੇਤੀ ਦੇ ਸਾਡੇ ਤੇ ਥੋਪੇ ਸੀਗੇ। ਡੇਢ ਸਾਲ ਲੋਕਾਂ ਨੂੰ ਸੰਘਰਸ਼ ਕਰਨਾ ਪਿਆ, ਸੱਤ ਸੌ ਜਾਨਾਂ ਗਈਆਂ, ਫਿਰ ਵੀ ਤਾਂ ਕਾਨੂੰਨ ਵਾਪਸ ਲੈਣੇ। ਸੋ democracy the basic essence that it should be governed by the will of the people, ਉਹ ਕਿਤੇ ਨਾ ਕਿਤੇ bjp ਦੀ ਸਰਕਾਰ ਇਸ ਵਕਤ ਉਸ ਨੂੰ ਪਿੱਛੇ ਛੱਡ ਰਹੀ।
ਉਧਰ ਕੱਲ੍ਹ ਤਖਤ ਸ੍ਰੀ ਦਮਦਮਾ ਸਾਹਿਬ ਬਠਿੰਡਾ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਸਰਦਾਰ navjot ਸਿੰਘ sidhu ਦੀ ਚੰਗੀ ਸਿਹਤ ਅਤੇ ਚੜ੍ਹਦੀ ਕਲਾ ਲਈ ਸੰਗਤ ਵੱਲੋਂ ਅਰਦਾਸ ਕੀਤੀ ਗਈ ਅਤੇ ਲੰਗਰ ਵੀ ਵਰਤਾਇਆ ਗਿਆ। ਉਧਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀ ਯੂਨੀਅਨ ਵੱਲੋਂ ਯੂਨੀਵਰਸਿਟੀ ਦੇ ਕੇਂਦਰੀਕਰਨ ਕਰਨ ਦੇ ਖਤਰੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ।
ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਨੌ ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਕਿ ਪੂਰੇ ਪੰਜਾਬ ਦੇ ਵਿੱਚੋਂ ਨੇ, ਉਹਨਾਂ ਵੱਲੋਂ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਜਿਹੜਾ ਕੇਂਦਰੀਕਰਨ ਇਹਦਾ ਕੀਤਾ ਜਾ ਰਿਹਾ ਕਿ ਇਹ ਸੈਂਟਰ ਨੂੰ ਦੇ ਦਿੱਤੀ ਜਾਵੇ ਜਾਂ ਸੈਂਟਰ ਸਰਕਾਰ ਇਹਨੂੰ ਆਪਣੇ ਕੋਲ ਲਿਜਾ ਰਹੀ ਹੈ। ਇਹਦੇ ਸੰਦਰਭ ਦੇ ਵਿੱਚ ਨੌ ਜੂਨ ਨੂੰ ਮੋਹਾਲੀ ਦੇ ਵਿੱਚ ਇੱਕ ਰੈਲੀ ਕੀਤੀ ਗਈ ਸੀ ਤੇ ਚੰਡੀਗੜ੍ਹ ਵੱਲ ਮਾਰਚ ਕੀਤਾ ਗਿਆ ਸੀ। ਉੱਥੇ ਪੰਜਾਬ ਸਰਕਾਰ ਦੀ ਪੁਲਿਸ ਹੈ ਜਿਹੜੀ ਮੋਹਾਲੀ ਜ਼ਿਲ੍ਹੇ ਦੀ, ਉਹਨਾਂ ਨੇ ਬੈਰੀਗੇਟ ਲਗਾ ਕੇ ਵਿਦਿਆਰਥੀਆਂ ਉੱਪਰ ਉਹਨਾਂ ਨੂੰ ਰੋਕਿਆ ਗਿਆ, ਲਾਠੀਚਾਰਜ ਕੀਤਾ ਗਿਆ। ਉਹਦੇ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਸ ਯੂਨੀਵਰਸਿਟੀ ਦੇ ਬਾਰੇ ਅਗਲਾ ਐਕਸ਼ਨ ਹੈ ਜਿਹੜਾ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਦਾ ਐਲਾਨ ਕਰਾਂਗੇ।
ਸੰਗਰੂਰ ਦੇ ਵਿੱਚ ਜਿਹੜੀ ਜਿਮਨੀ ਚੋਣ ਚੱਲ ਰਹੀ ਹੈ, ਉੱਥੇ ਸੰਗਰੂਰ 'ਚ ਤੇਈ ਤਰੀਕ ਦੀ ਜਿਮਨੀ ਚੋਣ ਹੈ। ਵੀਹ ਤਰੀਕ ਨੂੰ ਅਸੀਂ ਸੰਗਰੂਰ 'ਚ ਇੱਕ ਵਿਦਿਆਰਥੀ ਰੈਲੀ ਕਰਨ ਜਾ ਰਹੇ ਹਾਂ। ਇਹ ਵੱਡੀ ਰੈਲੀ ਹੋਣੀ ਹੈ। ਇਸ ਦੇ ਵਿੱਚ bjp ਦਾ ਜਿਹੜਾ ਦਫ਼ਤਰ ਹੈ ਉਹਦਾ ਘਿਰਾਓ ਹੈ ਜਿਹੜਾ ਉਹ ਕੀਤਾ ਜਾਣਾ, ਤੇ ਇਹਦਾ ਜਿਹੜਾ ਸੰਗਰੂਰ ਦੇ ਵਿੱਚ ਅਸੀਂ ਇਸ ਦੇ ਉਹਦੇ ਵਿਰੁੱਧ ਲੜਾਈ ਲੜਨ ਜਾ ਰਹੇ ਹਾਂ। ਜੇ ਪੰਜਾਬ ਸਰਕਾਰ ਸਾਨੂੰ ਰੋਕਣ ਦੀ ਕੋਸ਼ਿਸ਼ ਕਰੂਗੀ, ਇੱਥੇ ਵੀ ਜਿਹੜਾ ਹੈਗਾ ਕਿ ਪੰਜਾਬ ਦੀ ਮਿੱਟੀ ਤੇ ਪੰਜਾਬੀ ਬੋਲਦੇ ਇਲਾਕਿਆਂ 'ਚ ਚੰਡੀਗੜ੍ਹ ਉਸਾਰਿਆ ਗਿਆ ਤੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ 'ਚ ਪ੍ਰਦਰਸ਼ਨ ਕਰਨ ਤੱਕ ਦੀ ਜਿਹੜੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਤਾਂ ਮੋਹਾਲੀ ਦੀ ਪੁਲਿਸ ਜਿਹੜੀ ਕਿ ਭਗਵੰਤ ਮਾਨ ਪੰਜਾਬ ਦੀ ਪੁਲਿਸ ਹੈ ਸੀਐਮ ਦੀ, ਉਹਨਾਂ ਦਾ ਕੋਈ ਹੱਕ ਨਹੀਂ ਸੀ ਵਿਦਿਆਰਥੀਆਂ ਨੂੰ ਰੋਕਣ ਦਾ। ਇਸ ਲਈ ਜੇ ਸੰਗਰੂਰ 'ਚ ਵਿਦਿਆਰਥੀਆਂ ਨੂੰ ਰੋਕਣ ਦੀ ਗਲਤੀ ਕੀਤੀ ਗਈ ਤਾਂ ਇਹਦੇ ਗੰਭੀਰ ਨਤੀਜੇ ਆ ਜਿਹੜੇ ਪੰਜਾਬ ਸਰਕਾਰ ਨੂੰ ਭੁਗਤਣੇ ਪੈਣਗੇ।
ਅੱਜ ਦੇ ਸਮੇਂ 'ਚ ਸਿਰਫ ਪੰਜਾਬ ਦੇ ਕਾਲਜ ਇਹਦੇ ਨਾਲ ਜੁੜੇ ਹੋਏ ਨੇ, ਪੰਜਾਬ ਦੇ ਹੀ ਐਕਸ ਅਫੀਸ਼ੀਓ ਮੈਂਬਰ ਇਹਦੇ ਵਿੱਚ ਸੈਨੇਟ ਵਿੱਚ ਹੁੰਦੇ ਨੇ, ਤੇ ਪੰਜਾਬ ਸਰਕਾਰ ਇਸ ਨੂੰ ਇੱਕ ਮਤਾ ਪਾ ਕੇ ਇੱਕ ਸੂਬੇ ਦੀ ਯੂਨੀਵਰਸਿਟੀ ਡਿਕਲੇਅਰ ਕਰੇ। ਅਸੀਂ ਇਹ ਚਾਹੁੰਦੇ ਹਾਂ ਵੀ ਕੱਲਾ ਕੇਂਦਰੀਕਰਨ ਦੇ ਖਿਲਾਫ ਨਹੀਂ ਲੜਾਈ, ਅਸੀਂ ਚਾਹੁੰਦੇ ਹਾਂ ਇਹਦੇ ਉੱਤੇ ਹੱਕ ਪੰਜਾਬ ਦਾ ਤੇ ਪੰਜਾਬ ਸਰਕਾਰ ਇਹਦੇ ਵਿੱਚ ਆਪਦੀ ਜਿਹੜੀ ਬਣਦੀ ਭੂਮਿਕਾ ਉਹ ਨਿਭਾਵੇ।
ਉਧਰ ਵਿਦਿਆਰਥੀਆਂ ਨੇ ਵੱਖੋ ਵੱਖਰੀ ਰਾਜਨੀਤਿਕ ਪਾਰਟੀਆਂ ਅਤੇ ਆਮ ਲੋਕਾਂ ਤੋਂ ਵੀ ਸਮਰਥਨ ਦੀ ਮੰਗ ਕੀਤੀ ਹੈ।
ਦੇਖੋ, ਇਹਦੇ ਤੇ ਸਾਨੂੰ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਸੰਪਰਕ ਹੋਏ ਆ। ਸਾਨੂੰ ਕੱਲੀ ਕੱਲੀ ਕਿਸਾਨ ਜਥੇਬੰਦੀ ਨੇ ਬਿਲਕੁਲ ਉਹਨਾਂ ਨੇ ਸਾਨੂੰ ਇਹ ਵਾਅਦਾ ਕੀਤਾ ਕਿ ਅਸੀਂ ਜੋ ਜ਼ਿੰਮੇਵਾਰੀ ਤੁਸੀਂ ਦਿਓਗੇ, ਅਸੀਂ ਕਿਸਾਨ ਯੂਨੀਅਨਾਂ ਉਹਦੇ ਵਿੱਚ ਖੁੱਲ੍ਹ ਕੇ ਸਾਹਮਣੇ ਆਉਣਗੀਆਂ। ਉਹਦੇ ਤੋਂ ਬਿਨਾਂ ਪੰਜਾਬ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਬਹੁਤ ਸਾਰੇ ਯੂਥ ਵਿੰਗ ਇਦਾਂ ਦੇ ਹੈਗੇ ਆ, ਪਿੰਡਾਂ ਦੇ ਕਲੱਬ ਹੈਗੇ ਆ, ਈਵਨ ਈਵਨ ਸਾਡੇ ਕੋਲੇ ਇੱਥੋਂ ਤੱਕ ਕਿ ਅਕਾਲੀ ਦਲ, congress, ਇਹ ਵੀ ਸਾਰੇ ਸਾਨੂੰ ਸੰਪਰਕ ਕਰ ਰਹੇ ਆ। ਪਰ ਸਾਡਾ ਵਿਦਿਆਰਥੀਆਂ ਦਾ ਇੱਕ ਇਸ ਵਾਰੀ ਇਸ ਵਾਰੀ ਅਸੀਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਉੱਨੀ ਸੌ ਸੰਤਾਲੀ ਤੋਂ ਜਦੋਂ ਜਿਵੇਂ ਸਾਡਾ ਪੰਜਾਬੀ ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆਇਆ, ਜਿਵੇਂ ਉਹਦਾ ਪਰਿਵਾਰ ਉੱਜੜ ਕੇ ਆਇਆ, ਜਿਵੇਂ ਉਹਦਾ ਘਰ-ਬਾਰ, ਜਿਵੇਂ ਉਹਦੀ ਜ਼ਮੀਨ ਜਾਇਦਾਦ ਸਾਰਾ ਕੁਝ ਉਹ ਪਿੱਛੇ ਛੱਡ ਕੇ ਆਇਆ, ਆਈਂ ਇਹ ਯੂਨੀਵਰਸਿਟੀ ਇੱਕ ਜਿਉਂਦੇ ਜਾਗਦੇ ਮਨੁੱਖ ਦੀ ਤਰ੍ਹਾਂ ਉੱਥੋਂ ਉੱਜੜ ਕੇ ਆਈ ਹੈ। ਇਹ ਕੋਈ ਇਹ ਨਹੀਂ ਹੈ ਕਿ ਇਸ ਸੈਂਟਰ ਨੇ ਰਹਿਮ ਕਰਮ ਕਰਕੇ ਬਣਾਈ ਸੀ। ਇਹ ਯੂਨੀਵਰਸਿਟੀ ਜਦੋਂ ਉਦੋਂ ਵੀ ਬਣਾਈ ਗਈ ਸੀ ਲਾਹੌਰ ਦੇ ਵਿੱਚ, ਸਾਡੀਆਂ ਪੰਜਾਬ ਦੀਆਂ ਸਿੱਖ ਰਿਆਸਤਾਂ ਸੀ ਜਿਹੜੀਆਂ, ਉਹਨਾਂ ਰਿਆਸਤਾਂ ਦੇ ਰਾਜਿਆਂ ਨੇ ਕਹਿ ਲਈਏ ਜਾਂ ਉੱਥੋਂ ਦੇ ਲੋਕਾਂ ਨੇ ਇਹਨੂੰ ਫੰਡ ਦੇ ਕੇ ਯੂਨੀਵਰਸਿਟੀ ਖੜ੍ਹੀ ਕੀਤੀ ਸੀ।
ਉਧਰ ਪ੍ਰਧਾਨ ਮੰਤਰੀ ਨਰਿੰਦਰ modi ਦੀ ਯੋਜਨਾ ਅਗਨੀਪਥ ਤੇ aam aadmi ਪਾਰਟੀ ਦੇ ਆਗੂ ਨੇ bjp ਤੇ ਕਈ ਵੱਡੇ ਸਿਆਸੀ ਇਲਜ਼ਾਮ ਲਗਾਏ ਨੇ।
ਦੇਸ਼ ਦੀ ਸੈਨਾ 'ਚ ਭਰਤੀ ਨੂੰ ਲੈ ਕੇ ਅਗਨੀਪਥ ਨਾਮ ਦੀ ਯੋਜਨਾ ਸ਼ੁਰੂ ਕੀਤੀ ਜਾਂ ਕਰਨ ਜਾ ਰਹੀ ਹੈ, ਉਹਦੀ ਘੋਸ਼ਣਾ ਕੀਤੀ, ਜਿਹਦੇ 'ਚ ਸੈਨਾ ਦੀ ਭਰਤੀ ਦੇ ਨਾਂ ਤੇ ਨੌਜਵਾਨਾਂ ਨੂੰ ਚਾਰ ਸਾਲ ਲਈ ਫੌਜ ਭਰਤੀ ਕੀਤਾ ਜਾਊਗਾ, ਨਾ ਤੇ ਉਸ ਤੋਂ ਬਾਅਦ ਕੋਈ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਊਗੀ, ਨਾ ਕੋਈ ਫਿਊਚਰ ਵਾਸਤੇ ਕੋਈ ਉਹਨਾਂ ਦਾ ਕੋਈ ਪ੍ਰਬੰਧ ਕੀਤਾ ਜਾਊਗਾ ਤੇ ਨਾ ਕੋਈ ਰਿਵਾਰਡ ਦਿੱਤਾ ਜਾਊਗਾ। ਯਾਨੀ ਕਿ modi ਸਰਕਾਰ ਅਗਨੀਪਥ ਨਾਮ ਦੀ ਯੋਜਨਾ ਦੇ ਨਾਲ ਦੇਸ਼ ਨੂੰ ਅੱਗ ਦੇ ਵਿੱਚ ਝੋਂਕਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ, ਜਿਹੜੀ ਬਹੁਤ ਖਤਰਨਾਕ ਹੈ। ਦੇਸ਼ 'ਚ ਨੌਜਵਾਨਾਂ 'ਚ ਫੌਜ ਭਰਤੀ ਨੂੰ ਲੈ ਕੇ ਇੱਕ ਉਤਸ਼ਾਹ, ਦੇਸ਼ ਭਗਤੀ ਦੀ ਭਾਵਨਾ ਇੱਕ ਨੋਬਲ ਕਾਜ਼ ਮੰਨਿਆ ਜਾਂਦਾ ਹੈ, ਲੇਕਿਨ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਿਛਲੇ ਅੱਠ ਸਾਲਾਂ 'ਚ, ਜਿਹੜੇ ਕਿ ਕਹਿੰਦੇ ਸੀ ਅਸੀਂ ਹਰ ਸਾਲ ਪੰਜ ਕਰੋੜ ਨੌਜਵਾਨਾਂ ਨੂੰ ਦੇਸ਼ 'ਚ ਨੌਕਰੀਆਂ ਦੇਵਾਂਗੇ, ਉਸ bjp ਸਰਕਾਰ ਦੇ ਰਜੀਮ 'ਚ ਅੱਜ ਦੇਸ਼ 'ਚ ਜਿਹੜੀ ਬੇਰੋਜ਼ਗਾਰੀ ਦਰ ਹੈ ਹਾਈਐਸਟ ਲੈਵਲ ਤੇ ਪਹੁੰਚ ਗਈ ਹੈ। ਯਾਨੀ ਕਿ ਦੇਸ਼ 'ਚ ਪਿਛਲੇ ਪੰਤਾਲੀ ਸਾਲਾਂ 'ਚ ਇਤਿਹਾਸਿਕ ਬੇਰੋਜ਼ਗਾਰੀ ਦਰ ਵਧੀ ਆ, ਬੇਰੋਜ਼ਗਾਰ ਵਧੇ ਆ, ਔਰ ਸਿਰਫ ਤੇ ਸਿਰਫ bjp ਸਰਕਾਰ ਨੇ ਝੂਠੇ ਲਾਰੇ, ਝੂਠੇ ਦਾਅਵੇ ਦੇਣ ਦੇਣ ਦੀ ਕੋਸ਼ਿਸ਼ ਕੀਤੀ ਆ, ਲੋਕਾਂ ਨੂੰ ਗੁੰਮਰਾਹ ਕੀਤਾ, ਔਰ ਉਸੇ ਕੜੀ 'ਚ ਜਿਹੜੀ ਇਹ ਅਗਨੀਪਥ ਯੋਜਨਾ ਲੈ ਕੇ ਲੈ ਕੇ ਆ ਰਿਹਾ, ਉਹ ਵੀ ਸਿੱਧਾ ਸਿੱਧਾ ਕੋਝਾ ਨੌਜਵਾਨਾਂ ਦਾ ਮਜ਼ਾਕ ਹੈ, ਦੇਸ਼ ਦੀ ਫੌਜ ਦਾ ਅਪਮਾਨ ਹੈ।
ਉਧਰ ਕੱਲ੍ਹ ਪੰਜਾਬ ਦੇ ਸ਼ਰਾਬ ਠੇਕੇਦਾਰਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਇਸ ਪ੍ਰੈਸ ਕਾਨਫਰੰਸ ਵਿੱਚ ਭਗਵੰਤ ਮਾਨ ਵੱਲੋਂ ਲਾਗੂ ਕੀਤੀ ਗਈ ਆਬਕਾਰੀ ਨੀਤੀ, ਭਾਵ ਸ਼ਰਾਬ ਨੀਤੀ ਤੇ ਆਪਣੀ ਨਾਰਾਜ਼ਗੀ ਜਤਾਈ ਹੈ।
ਦੇਖੋ ਜੀ, ਇਹਨਾਂ ਨੇ ਰੈਵਨਿਊ ਜਿਹੜਾ ਹੈਗਾ ਉਹ ਚਾਲੀ ਪਰਸੈਂਟ ਜਿਹੜਾ ਇਹਨਾਂ ਨੇ ਇਨਕਰੀਜ਼ ਕਰਤਾ। ਪਹਿਲੇ ਅਦਰ ਜਿਹੜੇ ਸਾਲ ਚੱਲਦੇ ਸੀਗੇ, ਆਮ ਰੈਵਨਿਊ ਹਰ ਸਰਕਾਰ ਇੱਕ ਫੰਡਾ ਹੈਗਾ ਵੀ ਹਰ ਸਾਲ ਤਕਰੀਬਨ ਦਸ ਪਰਸੈਂਟ ਬਾਰਾਂ ਪਰਸੈਂਟ ਲੋਕ ਹੈ ਜਿਹੜੇ ਉਹ ਦਾਰੂ ਪੀਣ ਵਾਲੇ ਵੱਧ ਜਾਂਦੇ ਆ, ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ। ਕੁਝ ਬੱਚੇ ਨੌਜਵਾਨ ਹੋ ਜਾਂਦੇ ਆ, ਕੁਝ ਦਾਰੂ ਪੀਣ ਲੱਗ ਜਾਂਦੇ ਆ। ਇਸ ਤਰ੍ਹਾਂ ਕਰਕੇ ਉਹ ਦਸ ਬਾਰਾਂ ਪਰਸੈਂਟ ਜਿਹੜੀ ਇਨਕਰੀਜ਼ ਹੁੰਦੀ ਹੈ, ਤਾਂ ਸਰਕਾਰ ਉਸ ਇਨਕਰੀਜ਼ ਨੂੰ ਵੇਖਦੇ ਹੋਏ ਹਰ ਸਾਲ ਸਾਡਾ ਜਿਹੜਾ ਦਸ ਬਾਰਾਂ ਪਰਸੈਂਟ ਜਿਹੜਾ ਰੈਵਨਿਊ ਆ ਉਹ ਵਧਾ ਦਿੰਦੀ ਆ। ਪਰ ਇਹਨਾਂ ਨੇ ਕੀ ਕੀਤਾ, ਉਹ ਚਾਲੀ ਪਰਸੈਂਟ ਸਾਡਾ ਰੈਵਨਿਊ ਵਧਾਤਾ। ਔਰ ਉਸ ਤੋਂ ਇਲਾਵਾ ਸਾਡੇ ਜਿਹੜੇ ਸਰਕਲ ਸੀ ਵੀ ਇਹ ਜਿਹੜੇ ਛੋਟੇ ਠੇਕੇਦਾਰ ਹੈ, ਕਾਰੋਬਾਰੀ ਹੈ ਪੰਜਾਬ ਦੇ, ਇਹ ਕਾਰੋਬਾਰ ਨਾ ਲੈ ਸਕਣ, ਤਾਂ ਇਸ ਨਾਲ ਇਹਨਾਂ ਨੇ ਸਾਡੇ ਜਿਹੜੇ ਸਰਕਲ ਦੀ ਸ਼ੇਪ ਹੈ, ਉਹਦਾ ਖੇਤਰਫਲ ਹੈ, ਉਹ ਬਹੁਤ ਵੱਡਾ ਕਰਤਾ। ਇੰਨਾ ਵੱਡਾ ਕਰਤਾ ਵੀ ਉਹਦੀ ਜਿਹੜੀ ਕੀਮਤ ਆ ਉਹ ਪੈਂਤੀ ਤੋਂ ਚਾਲੀ ਕਰੋੜ ਰੁਪਇਆ ਕਰਤੀ ਇੱਕ ਸਰਕਲ ਦੀ ਕੀਮਤ। ਪਹਿਲੇ ਜਿਹੜੀ ਕੀਮਤ ਹੁੰਦੀ ਸੀ ਉਹ ਤਕਰੀਬਨ ਅੱਠ ਕਰੋੜ ਦਸ ਕਰੋੜ ਦਾ ਇੱਕ ਸਰਕਲ ਹੋਇਆ ਕਰਦਾ ਸੀ।
ਜਿਹੜੀ ਹੁਣ ਪੈਂਤੀ ਚਾਲੀ ਕਰੋੜ ਦਾ ਸਰਕਲ ਆ, ਇਹਦੇ ਵਾਸਤੇ ਬਹੁਤ ਪੂੰਜੀ ਦੀ ਲੋੜ ਹੈ। ਇੰਨੀ ਪੂੰਜੀ ਸਾਡੇ ਆਮ ਲੋਕਾਂ ਕੋਲੇ ਹੈ ਹੀ ਨਹੀਂ। ਪੰਜਾਬ ਦਾ ਤਾਂ ਪਹਿਲਾਂ ਹੀ ਨਸ਼ਿਆਂ ਨੇ ਲੱਕ ਤੋੜਿਆ ਹੋਇਆ, ਹਰ ਚੀਜ਼ ਦੀ ਬੇਰੁਜ਼ਗਾਰੀ ਫੈਲੀ ਹੋਈ ਹੈ, ਕਿਸੇ ਲੜਕੇ ਕੋਲੇ, ਨੌਜਵਾਨ ਕੋਲੇ ਰੁਜ਼ਗਾਰ ਨਹੀਂ ਹੈਗਾ। ਸਾਡੇ ਪੜ੍ਹੇ ਲਿਖੇ ਨੌਜਵਾਨ ਸੜਕਾਂ ਤੇ ਤੁਰੇ ਫਿਰਦੇ ਆ ਵਿਹਲੇ। ਸੋ ਇਸ ਕਰਕੇ ਸਾਥੋਂ ਕਾਰੋਬਾਰ ਖੋਹਣ ਵਾਸਤੇ ਇਹਨਾਂ ਨੇ ਬਹੁਤ ਮਹਿੰਗੀ ਪਾਲਿਸੀ ਬਣਾਈ ਹੈ।
ਉਧਰ ਪ੍ਰਧਾਨ ਮੰਤਰੀ ਨਰਿੰਦਰ modi ਦੀ ਯੋਜਨਾ ਅਗਨੀਪਥ ਤੇ ਕਈ ਥਾਵਾਂ ਤੇ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ। ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਵੀ ਸਟੂਡੈਂਟ ਐਸੋਸੀਏਸ਼ਨ ਵੱਲੋਂ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
हमारी मांग ये कि जो अग्निपथ, अग्निवीर करके इन्होंने जो रिक्रूटमेंट स्कीम निकाली है, उसको वापस लिया जाए या उसमें संशोधन किया जाए, उसको दोबारा से संशोधित करके लाया जाए। हाँ, वो ठीक, वो वो गलत है, हिंसा करना बहुत गलत बात है, लेकिन अगर देश के युवाओं को जो है, अगर उनको सही चीज़ नहीं मिलेगी, बेरोजगारी से इतना इतना यंग हमारा यूथ इतना ज़्यादा परेशान है बेरोजगारी की वजह से, तो वो उसकी अंदर से निकलती है चीज़ें, इसलिए वो हाँ कर रहे हैं, वो गलत है, वो गलत है, हम भी उसको सपोर्ट नहीं करते हैं, गलत चीज़ को हम कभी सपोर्ट नहीं करते।
मुझे ये नहीं समझ आ रहा चार साल बाद इसमें युवा कहाँ जाएगा। वो सालों तक तैयारी करता है कि एक सरकारी नौकरी मिल जाए, अपने घर का पालन पोषण वो कर सके, उसके बाद साथ ही साथ देश की सेवा वो कर सके। आप कह रहे हो कि चार साल आप नौकरी करो, फिर टाटा बाय बाय, उसके बाद उसका क्या होगा? कोई एश्योरेंस है, कोई पॉलिसी है केंद्र सरकार की कि चार साल बाद ये करेंगे? चार साल बाद आपने नौकरी करके उसे यूज एंड थ्रो कर दिया, अब वो किसी ना घर का ना घाट का, फिर दोबारा से वो अपनी तैयारी शुरू करेगा।
हम लोगों की मांगे सिर्फ इतनी है कि आप देख रहे हैं देश का जो छात्र है, छात्र वर्ग है, उसके साथ लगातार सालों साल से शोषण उसका होता आ रहा है। उसके बाद से आप रेलवे की भर्ती देखिए, एक तो निकलती इतनी कम, जो भी भर्ती है, चाहे नौसेना हो, चाहे जल सेना हो, चाहे थल सेना हो, उसमें भर्तियां कम निकलती हैं, जिसमें लाखों लाख स्टूडेंट्स एनरोल करते हैं हर साल, उसमें घपला हो रहा होता है। उसके बाद अब सरकार एक ऐसी पॉलिसी को लेकर आ गई है, एक ऐसे कानून को लेकर आ गई है जिसमें उनकी ज़िंदगी को पूरी तरीके से बर्बाद किया जा रहा है। सत्रह साल से इक्कीस साल की उम्र, आप लोग खुद बताएं कि कितनी छोटी उम्र होती है, और उसमें बच्चा एग्जाम पास करता है, फिजिकल पास करके वो पेपर निकालता है और उसकी ज़िंदगी उस पर निर्धारित होती है, उसका पूरा परिवार उस पर निर्धारित होता है, जिसको केवल चार साल के लिए सीमित कर दिया गया है। हम लोगों की मांग है कि इस पॉलिसी को बिल्कुल वापस लिया जाए।
ਅਤੇ ਹੁਣ ਗੱਲ ਕਰਦੇ ਹਾਂ congress ਦੀ ਸਾਬਕਾ ਵਿਧਾਇਕ ਕੁਮਾਰੀ ਸ਼ੈਲਜਾ ਦੀ। ਉਹਨਾਂ ਨੇ ਵੀ ਪ੍ਰਧਾਨ ਮੰਤਰੀ ਦੀ ਉਹਨਾਂ ਨੇ ਵੀ ਪ੍ਰਧਾਨ ਮੰਤਰੀ ਦੀ ਯੋਜਨਾ ਅਗਨੀਪਥ ਤੇ ਬਿਆਨ ਦਿੱਤਾ।
ये केवल ये नहीं है, ये पूरा देश का माहौल जो आपने बिगाड़ दिया है, ताना बाना बिगाड़ दिया है, लोगों में एक जिस तरह की मानसिकता आपने डाल दी है कि इस सरकार से कुछ मिलने वाला नहीं है, ये वो माहौल जो आपने तैयार किया है पूरे प्रदेश, पूरे देश में, उसका नतीजा आप देख रहे हैं। हम यही चाहेंगे, जैसे हमारे नेता राहुल जी ने कहा है कि इसको तुरंत प्रभाव से आपको वापस लेना पड़ेगा, लेना चाहिए। और कृपया हमारी आर्म्ड फोर्सेस का जो मोराल होता है उसे डाउन मत कीजिए, क्योंकि आर्म्ड फोर्सेस अपने देश के लिए, हमारा जवान, हमारे डिफेंस के लोग देश के लिए, इस भारत माता के लिए अपने जान तक न्यौछावर करते हैं। उनका मोराल डाउन होगा, मोटिवेशन कम होगी और हमारे नौजवान के लिए आगे आप अंधकार में उसे धकेल रहे हैं। आप कैसे फौजी तैयार कर रहे हैं कि जिन्हें आप भर्ती भी कर रहे हैं, किस हिसाब से कि चार साल के लिए भर्ती करेंगे और उनमें से पच्चीस प्रतिशत को केवल रखेंगे, पचहत्तर प्रतिशत को आप बाहर कर देंगे। इसमें सोची समझी चाल है, साजिश है भारतीय जनता पार्टी की सोच की।
ਉਧਰ ਲਾਰੈਂਸ ਬਿਸ਼ਨੋਈ ਦੇ ਵਕੀਲ ਵਿਸ਼ਾਲ ਚੋਪੜਾ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਲਾਰੈਂਸ ਬਿਸ਼ਨੋਈ ਤੇ ਵੱਡੀ ਅਪਡੇਟ ਦਿੱਤੀ ਹੈ। ਆਓ ਸੁਣਦੇ ਹਾਂ ਉਹਨਾਂ ਦਾ ਇੱਕ ਖਾਸ ਬਿਆਨ।
सबसे बड़ा वायलेशन है वो है कि इस टाइप के जो भी रिमांड एप्लीकेशंस हैं या during the period of interrogation जो है उसके अंदर में जब भी एक्यूज का रिमांड लिया जाएगा तो उसको बाकायदा एक कैमरा प्रोसीडिंग के अंदर, एक कैमरा वाली सर्वेलेंस वाली जगह पे जहां पे बाकायदा कैमरा लगे होने चाहिए, उसी के दौरान उसकी पूरी इंटरोगेशन होगी। ये एक लैंडमार्क जजमेंट है जिसका पूरा वायलेशन है, परमवीर सिंह सैनी वर्सेस बलजीत सिंह। ये सुप्रीम कोर्ट की लैंडमार्क जजमेंट है जिसमें साफ बताया जा चुका है कि अगर किसी की इंटरोगेशन होगी तो कैमरा प्रोसीडिंग के अंदर होगी, वहां पे कैमरास होने चाहिए। लेकिन इसका वायलेशन किया जा रहा है क्योंकि मेरे क्लाइंट को ब्रूटली मारा जा रहा है। मेरे क्लाइंट लॉरेंस बिश्नोई को ब्रूटली बहुत उसको पेन्स दी जा रही है, उसके बाद थर्ड डिग्री टॉर्चर किया जा रहा है, उसकी जान को खतरा है। इसीलिए मैं आज आप लोगों के रूबरू आया हूं ये अपील करने के लिए punjab government, state state government को और एंटायर punjab पुलिस को कि आप वायलेशंस कर रहे हैं, कल इसका जवाब आपको कोर्ट में देना पड़ेगा। मैं कोर्ट में इसके लिए इसके खिलाफ रिट लगाऊंगा। आपको पूरी वीडियोग्राफी जो अब तक उन्होंने अपने इंटरोगेशन में की है वो प्रोवाइड करनी पड़ेगी। आप उसकी वीडियोग्राफी जानबूझ के नहीं कर रहे हैं, बाकायदा उसका मेडिकल कराने के लिए डॉक्टर्स वहां बुला के अपने मनमाने तरीके से उसका मेडिकल बनवाया जा रहा है। इसके अलावा मेरे क्लाइंट लॉरेंस बिश्नोई का जो अधिकार है इकतालीस डी सी आर पी सी के अंदर कि उसको अपनी मर्जी के अपनी मर्जी के एडवोकेट से मिलने की परमिशन दी जाए, उसका टोटली वायलेशन किया जा रहा है। उसको किसी से मिलने नहीं दिया जा रहा, क्योंकि इसलिए नहीं मिलने दिया जा रहा क्योंकि आप कंसील करना चाहते हैं कि उसके साथ किस तरह की बेरहमी अंदर जो है बरती जा रही है punjab पुलिस के द्वारा।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਰਮਜੀਤ ਸਿੰਘ ਸਰਨਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਦਰਸ਼ਨ ਦੀ ਫੀਸ ਵੱਧ ਹੋਣ ਤੇ ਆਪਣੀ ਨਾਰਾਜ਼ਗੀ ਜਤਾਈ ਹੈ।
ਕਿ ਸਾਨੂੰ ਵੀ ਉਮੀਦ ਸੀ ਵੀ ਸੰਗਤ ਹਜ਼ਾਰਾਂ ਦੀ ਤਾਦਾਦ ਵਿੱਚ ਰੋਜ਼ ਜਾਏਗੀ, ਪਰ ਦੋ ਤਿੰਨ ਗੱਲਾਂ ਕਰਕੇ ਸੰਗਤ ਦੀ ਜਿਹੜੀ ਉੱਥੇ ਆਮਦ ਹੈ ਘੱਟ ਹੈਗੀ। ਇੱਕ ਹੈਗਾ ਕਿ ਪਾਸਪੋਰਟ ਜਿਹੜਾ ਹੈਗਾ ਉਹ ਲਿਜਾਣਾ ਜ਼ਰੂਰੀ ਹੈ, ਫਿਰ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ। ਰਜਿਸਟ੍ਰੇਸ਼ਨ ਕਦੇ ਦਸ ਬੰਦੇ ਕਰਾਉਂਦੇ ਨੇ ਤੇ ਪੰਜ ਦੀ ਹੁੰਦੀ ਹੈ ਮੰਗਲਵਾਰ, ਅਗਲੇ ਪੰਜ ਦੀ ਹੁੰਦੀ ਹੈ ਵੀਰਵਾਰ। ਇਹ ਦਿੱਕਤਾਂ ਆ ਰਹੀਆਂ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਆਧਾਰ ਕਾਰਡ ਬਣਿਆ ਹੋਇਆ, ਆਧਾਰ ਕਾਰਡ ਦੀ ਫੋਟੋ ਕਾਪੀ ਇੱਕ ਹਿੰਦੁਸਤਾਨ ਦੀ ਸਰਕਾਰ ਰੱਖ ਲਵੇ, ਇੱਕ ਪਾਕਿਸਤਾਨ ਦੀ ਸਰਕਾਰ ਰੱਖ ਲਵੇ। ਸ਼ਾਮ ਨੂੰ ਗਿਣਤੀ ਪੂਰੀ ਹੋ ਜਾਣੀ ਵੀ ਇੰਨੇ ਬੰਦੇ ਗਏ ਨੇ ਤੇ ਇਤਨੇ ਆਏ ਨੇ, ਬਾਕੀ ਬੰਦੇ ਕਿੱਥੇ ਨੇ। ਉਹਦੇ ਦਿੱਕਤ ਨਹੀਂ ਆਏਗੀ, ਰਿਕਾਰਡ ਪੂਰਾ ਰਹੇਗਾ। ਦੂਸਰਾ, ਉਹਦੇ 'ਚ ਮੈਂ ਇਹ ਵੀ ਚਾਹਾਂਗਾ ਕਿ ਜਿਹੜੀ ਪਾਕਿਸਤਾਨ ਸਰਕਾਰ ਵੀਹ ਡਾਲਰ ਫੀਸ ਲੈਂਦੀ ਹੈਗੀ, ਉਸ ਨੂੰ ਦਸ ਡਾਲਰ ਕੀਤਾ ਜਾਵੇ ਤਾਂ ਕਿ ਸੰਗਤ ਦੇ ਉੱਤੇ ਬਹੁਤਾ ਬੋਝ ਨਾ ਪੈ ਸਕੇ। ਦਸ ਡਾਲਰ ਜਿਹੜੇ ਹੈਗੇ ਉਹ ਠੀਕ ਹੈਗੇ, ਚਲੋ ਉਹਨਾਂ ਨੇ ਟਰਾਂਸਪੋਰਟ ਬਾਰਡਰ ਤੋਂ ਲੈ ਕੇ ਗੁਰਦੁਆਰੇ ਤੱਕ ਦੇਣੀ ਹੈ, ਫਿਰ ਵਾਪਸ ਛੱਡਣ ਆਉਣਾ ਹੈ। ਉਹਨਾਂ ਦਾ ਟਰਾਂਸਪੋਰਟ ਵੀ ਬਹੁਤ ਵਧੀਆ ਹੈ, ਏਅਰ ਕੰਡੀਸ਼ਨ ਬੱਸਾਂ ਨੂੰ। ਪਰ ਵੀਹ ਡਾਲਰ is too much. ਇਹ ਅਗਰ ਦੋ ਗੱਲਾਂ ਠੀਕ ਹੋ ਜਾਣ ਦੋਵਾਂ ਸਰਕਾਰਾਂ ਵੱਲੋਂ, ਤੇ ਮੈਂ ਸਮਝਦਾ ਕਿ ਉੱਥੇ ਜਿਹੜੀਆਂ ਸੰਗਤਾਂ ਦਰਸ਼ਨ ਕਰਨਾ ਚਾਹੁੰਦੀਆਂ ਨੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵਧ ਜਾਏਗੀ।
ਅੱਜਕੱਲ੍ਹ ਜ਼ਿਆਦਾਤਰ ਲੋਕ ਆਪਣੇ ਦੰਦਾਂ ਦੀ ਸਿਹਤ ਨੂੰ ਲੈ ਕੇ ਜਾਗਰੂਕ ਨਹੀਂ ਹਨ ਅਤੇ ਇਹੀ ਕਾਰਨ ਹੈ ਕਿ ਅਸੀਂ ਕਈ ਵੱਡੀਆਂ ਬਿਮਾਰੀਆਂ ਦੇ ਸ਼ਿਕਾਰ ਵੀ ਹੋ ਜਾਂਦੇ ਹਾਂ। ਇਸ ਸਾਰੇ ਮਸਲੇ ਨੂੰ ਲੈ ਕੇ ਡਾਕਟਰ ਖੁਸ਼ਪ੍ਰੀਤ ਕੌਰ ਨੇ ਲੋਕਾਂ ਨੂੰ ਓਰਲ ਹੈਲਥ ਬਾਰੇ ਜਾਗਰੂਕ ਕੀਤਾ। ਲੋਕਾਂ ਨੂੰ ਜਾਗਰੂਕ ਕਰਨ ਲਈ ਕੈਂਪਸ ਵੱਲੋਂ ਕਈ ਪ੍ਰੋਗਰਾਮ ਵੀ ਕੀਤੇ ਜਾ ਰਹੇ ਹਨ।
जैसा कि सब हम सब लोग जानते ही हैं कि ग्लोबलाइजेशन आजकल एक कीवर्ड है। बहुत इम्पॉर्टेंट है कि सारा ग्लोब जो है वो इकट्ठा काम करे और एक ही स्टैंडर्डाइजेशन ऑफ केयर होनी चाहिए। हमें मौका मिला कि ये एक बहुत ही यंग डेंटल सर्जन है जो यू एस से आई हैं और बहुत ही मोटिवेटेड हैं, डॉक्टर खुशप्रीत कौर। सो हमने इनका एक लेक्चर कराया था कि जो एथिक्स हैं, डेंटल एथिक्स जो हैं, जो हिंदुस्तान में और अमेरिका में, उसमें क्या फ़र्क है। फ़र्क ज़्यादा नहीं है, शायद हमारा फ़र्क है हमारी सोच में। शायद रूल्स को तोड़ना हमें एक प्रिविलेज लगता है हिंदुस्तान में, एक रेड लाइट को जंप करना हमें लगता है हमने बहुत बहादुरी का काम किया है, जो कभी भी एक अमेरिका में कोई नहीं करेगा, क्योंकि मन से ये आवाज़ ही नहीं आएगी कि हमने रेड लाइट जंप करना है। उसी तरह जब हम एक पेशेंट पे काम कर रहे हैं तो हमारे वर्क एथिक्स और इम्प्रूव होने चाहिए कि हम अपने पेशेंट्स की प्राइवेसी को रिस्पेक्ट करें। यही उन्होंने भी बताया है।
ਜਿਹੜਾ ਡੈਂਟਲ ਕਾਲਜ ਹੈ, ਉਹਦਾ ਆਲਰੇਡੀ ਜਿਹੜਾ ਸਾਡੇ ਕੋਲ ਮੈਂਡੇਟ ਹੈ, ਉਹ ਜਿਹੜੀ ਡੈਂਟਿਸਟਰੀ ਇਨ this area, ਉਹਦਾ ਅਸੀਂ ਲੁੱਕ ਆਫਟਰ ਕਰ ਰਹੇ ਹਾਂ। ਸਾਡੇ ਕੋਲ ਜ਼ਿਆਦਾ ਪੇਸ਼ੈਂਟ ਐਕਟਿਵਲੀ ਸਾਡੇ ਕੋਲ ਆਉਂਦੇ ਨੇ, ਉਹਨਾਂ ਦਾ ਅਸੀਂ ਟਰੀਟਮੈਂਟ ਕਰਦੇ ਹਾਂ। ਸਾਡਾ ਜਿਹੜਾ ਕਮਿਊਨਿਟੀ ਮੈਡੀਸਨ ਦਾ ਡਿਪਾਰਟਮੈਂਟ, ਉਹ ਰੈਗੂਲਰਲੀ ਉਹਨਾਂ ਨੂੰ ਇੱਕ ਬੱਸ ਦਿੱਤੀ ਹੋਈ ਹੈ ਜਿਹਦੇ ਸਾਰੇ ਡੈਂਟਲ ਇਕਵਿਪਮੈਂਟ ਹੈਗੇ, ਤੇ ਉਹ ਕਮਿਊਨਿਟੀ ਦੇ ਵਿੱਚ ਜਾਂਦੇ ਨੇ, ਉੱਥੇ ਲੋਕਾਂ ਦਾ ਉੱਥੇ ਟਰੀਟਮੈਂਟ ਕਰਦੇ ਨੇ। ਸਾਡੇ ਇੰਟਰਨ ਬੱਚੇ ਵੀ ਸਿੱਖਦੇ ਨੇ ਤੇ ਲਗਾਤਾਰ ਸਾਡਾ ਪ੍ਰੋਗਰਾਮ ਆਲਰੇਡੀ ਹੈਗਾ। ਜਦੋਂ ਨਵੀਂ government ਆਈ ਹੈ, ਉਹਦੇ ਨਾਲ ਅਸੀਂ ਕੋਲੈਬੋਰੇਟ ਕਰਾਂਗੇ। ਜਿੰਨਾ ਵੀ ਇਹਨੂੰ ਅਸੀਂ ਐਕਸਪੈਂਡ ਕਰਨਾ ਚਾਹੁੰਦੇ ਨੇ, ਵੀ we have the facilities and we will do it.
ਇਹ government ਟੂ government ਚੱਲ ਰਿਹਾ ਹੈ। ਦਿੱਲੀ government ਪਾਰਟਿਸਿਪੇਟ ਕਰ ਰਹੀ ਹੈ, government ਆਫ india ਪਾਰਟਿਸਿਪੇਟ ਕਰ ਰਹੀ ਹੈ, ਪੰਜਾਬ government ਵੀ ਇਹਦੇ ਪਾਰਟਿਸਿਪੇਟ ਕਰ ਰਹੀ ਹੈ। ਇਨੀਸ਼ੀਅਲ ਸਟੇਜ ਇਹਦੀ ਹੋ ਚੁੱਕੀ ਹੈ, ਨੈਕਸਟ ਇਹਦੀ ਅੱਗੋਂ ਕੰਟੀਨਿਊ ਰਹਿਣਗੇ।
ਅਤੇ ਹੁਣ ਗੱਲ ਕਰਦੇ ਹਾਂ ਖੇਡ ਜਗਤ ਦੀ। ਪੰਜਾਬ ਦੀ ਧੀ ਨੇ ਕੀਤਾ ਲੁਧਿਆਣੇ ਦਾ ਨਾਂ ਰੋਸ਼ਨ। ਖੇਲੋ india 'ਚ ਚਾਂਦੀ ਦਾ ਤਮਗਾ ਜਿੱਤਣ ਵਾਲੀ ਬਣੀ ਪੰਜਾਬ ਦੀ ਪਹਿਲੀ ਧੀ, ਜਿਸ ਦਾ ਨਾਮ ਹੈ ਇਸ਼ਾਨੀ। ਇਸ ਨੇ ਸਿਰਫ ਕੌਮ ਹੀ ਨਹੀਂ ਸਗੋਂ ਕ੍ਰਾਂਤੀਕਾਰੀ ਮੁਕਾਬਲਿਆਂ 'ਚ ਵੀ ਝੰਡੇ ਗੱਡੇ ਨੇ।
ਮੈਂ ਹਾਲੇ ਖੇਲੋ india ਯੂਥ ਗੇਮਸ ਜੋ ਪੰਚਕੂਲਾ ਹੋਈ ਸੀ, ਉਹ ਖੇਡ ਕੇ ਆਈ ਹਾਂ ਅਤੇ ਉਹ 'ਚ ਮੇਰਾ ਸਿਲਵਰ ਮੈਡਲ ਹੈ।
ਸੋ ਕਿਸ ਤਰ੍ਹਾਂ ਦੀ ਤਿਆਰੀ ਰਹੀ ਤੁਹਾਡੀ ਔਰ ਕਿੰਨਾ ਟਫ ਮੁਕਾਬਲੇ ਹੋਏ ਉੱਥੇ, ਕਿੰਨਾ ਕਿੰਨਾ ਨਾਲ ਮੈਚ ਹੋਇਆ ਤੇ ਕਿੰਨੀ ਮੁਸ਼ਕਿਲ ਸੀਗੀ ਉੱਥੇ ਇਸ ਬਾਰੇ?
ਮੁਸ਼ਕਿਲ ਥੋੜ੍ਹੀ ਘੱਟ ਸੀ ਕਿਉਂਕਿ ਉਹਨਾਂ ਨਾਲ ਮੈਂ ਪਹਿਲੇ ਵੀ ਖੇਡਿਆ ਹੋਇਆ, ਉਹਨਾਂ ਦੀਆਂ ਫਾਈਟਾਂ ਪਤਾ ਕਿਵੇਂ ਖੇਡਦੇ ਆ ਉਹ, ਗੇਮ ਪਤਾ ਸੀਗਾ ਉਹਨਾਂ ਦਾ। ਮੇਰਾ ਪਹਿਲਾ ਮੈਚ ਮਨੀਪੁਰ ਨਾਲ ਹੋਇਆ, ਦੂਜਾ ਹਿਮਾਚਲ ਪ੍ਰਦੇਸ਼ ਨਾਲ ਹੋਇਆ ਅਤੇ ਤੀਜਾ ਦਿੱਲੀ ਨਾਲ ਅਤੇ ਚੌਥਾ ਵੀ ਦਿੱਲੀ ਨਾਲ। ਤਿੰਨ ਫਾਈਟਾਂ ਮੈਂ ਜਿੱਤੀਆਂ, ਸੈਮੀ ਫਾਈਨਲ ਤੱਕ ਮੈਂ ਜਿੱਤੀ ਅਤੇ ਫਾਈਨਲ ਫਾਈਟ ਵੀ ਮੇਰੀ ਚਾਰ ਮਿੰਟ ਤੱਕ ਚੱਲੀ ਹੈ, ਜੋ ਕਿ ਦਿੱਲੀ ਨਾਲ ਸੀ, ਪਰ ਐਂਡ 'ਚ ਡਿਸੀਜਨ ਦਿੱਲੀ ਨਾਲ ਗਿਆ।
ਬਹੁਤ ਪ੍ਰਾਊਡ ਹੈ ਜੀ ਸਾਨੂੰ ਆਪਣੀ ਬੱਚੀ 'ਤੇ ਔਰ ਖੁਸ਼ੀ ਤੁਹਾਨੂੰ ਪਤਾ ਹੀ ਹੈ, ਇੱਕ ਇਕੱਲਾ ਬੱਚਾ ਜਿਹੜਾ ਸਿਲਵਰ ਮੈਡਲ ਪੰਜਾਬ 'ਚ ਲੈ ਕੇ ਆਇਆ ਤੇ ਓਬਵੀਅਸਲੀ ਸਭ ਨੂੰ ਖੁਸ਼ੀ ਹੋਏਗੀ ਇਸ ਚੀਜ਼ ਦੀ।
ਓਕੇ।
ਬਿਲਕੁਲ ਜੀ, ਫੈਸਿਲਿਟੀਜ਼ ਨਹੀਂ ਮਿਲਦੀਆਂ ਬੱਚਿਆਂ ਨੂੰ, ਇਸ ਕਰਕੇ ਪੇਰੈਂਟਸ ਆਪਣਾ ਦਿਲ ਨਹੀਂ ਰੱਖਦੇ ਕਿ ਬੱਚਿਆਂ ਨੂੰ ਇਸ ਤਰ੍ਹਾਂ ਬਾਹਰ ਭੇਜਣ ਵਾਸਤੇ ਜਾਂ ਟ੍ਰੇਨਿੰਗਸ ਵਾਸਤੇ, ਕਿਉਂਕਿ ਜਿੱਥੇ ਫੈਸਿਲਿਟੀਜ਼ ਹੋਣਗੀਆਂ, ਹਰ ਕੋਈ ਚਾਹੁੰਦਾ ਕਿ ਸਾਡੇ ਬੱਚੇ ਨੂੰ ਐਟਲੀਸਟ ਇੱਕ ਬੇਸਿਕ ਫੈਸਿਲਿਟੀਜ਼ ਤਾਂ ਮਿਲਣ।
ਲੰਮੇ ਸਮੇਂ ਤੋਂ ਬਾਰਿਸ਼ ਦੀ ਉਮੀਦ ਲਗਾ ਕੇ ਬੈਠੇ ਦਿੱਲੀ ਦੇ ਐਨਸੀਆਰ ਦੇ ਲੋਕਾਂ ਦੇ ਲਈ ਕੱਲ੍ਹ ਸਵੇਰ ਪਈ ਮੀਂਹ ਨਾਲ ਕਾਫੀ ਰਾਹਤ ਮਿਲੀ।
पिछले दिन जो बहुत भीषण गर्मी थी और इस वजह से इस वजह से बारिश आ गई, हमें इसी में खुशी है। और जितने भी लोग बाग लोग थे, जो जनता लोग थे, इनमें जो तड़प रहे थे गर्मी की वजह से, भीषण गर्मी थे तो पिछले दिनों में, तो इस बारे में जब बारिश आ गए तो हमें बड़ा खुशी लगे है। हरियाणा भवन के अंदर हम बड़ा सारे जनता खुश हो रहे।
ਉਧਰ ਫਾਜ਼ਿਲਕਾ 'ਚ ਤਿੰਨ ਨਹਿਰਾਂ 'ਚ ਪਾੜ ਪੈ ਗਿਆ, ਜਿਸ ਨਾਲ ਫਸਲਾਂ ਵਿੱਚ ਵੀ ਪਾਣੀ ਭਰ ਗਿਆ। ਇਸ ਮੌਕੇ ਕਿਸਾਨਾਂ ਨੇ ਨਹਿਰੀ ਵਿਭਾਗ ਨੂੰ ਇਸ ਸਾਰੀ ਸਥਿਤੀ ਦਾ ਜ਼ਿੰਮੇਵਾਰ ਠਹਿਰਾਇਆ ਹੈ।
ਮਾਮਲਾ ਇਸ ਤਰ੍ਹਾਂ ਹੈ ਜੀ, ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਉਮੀਦ ਲੈ ਕੇ aam aadmi ਪਾਰਟੀ ਸਰਕਾਰ ਲਿਆਂਦੀ ਸੀ ਜਾਂ ਤਾਂ ਜੋ ਕਿ ਇੱਕ ਬਦਲਾਅ ਲਿਆਂਦਾ ਸੀ, ਜੋ ਕਿ ਸਰਕਾਰ ਤੋਂ ਲੋਕਾਂ ਨੇ ਵੱਡੀਆਂ ਉਮੀਦਾਂ ਲਾਈਆਂ ਸਨ, ਪਰ ਇਹ ਸਰਕਾਰ ਜਿਹੜੀ ਏ ਇਹ ਨਾਕਾਮ ਸਾਬਤ ਹੋ ਰਹੀ ਏ। ਤੁਸੀਂ ਵੇਖੋ, ਕਿਸੇ ਪਾਸੇ ਬਾਰਿਸ਼ ਨਹੀਂ, ਬਹੁਤ ਵੱਡੀ ਔੜ ਲੱਗੀ ਹੋਈ ਹੈ, ਬਹੁਤ ਜ਼ਿਆਦਾ ਟੈਂਪਰੇਚਰ ਹੋ ਰਿਹਾ ਹੈ। ਔਰ ਜੋ ਅਬੋਹਰ ਦਾ ਏਰੀਆ ਬਾਗਾਂ ਦਾ, ਜਿਹਨੂੰ ਕੈਲੀਫੋਰਨੀਆ ਕਿਹਾ ਜਾਂਦਾ ਸੀ, ਉਹ ਇਲਾਕਾ ਨਹਿਰੀ ਪਾਣੀ 'ਤੇ ਡਿਪੈਂਡ ਕਰਦਾ ਹੈ ਔਰ ਧਰਤੀ ਹੇਠਲਾ ਪਾਣੀ ਵੀ ਮਾੜਾ ਹੈ। ਇਸ ਲਈ ਨਹਿਰੀ ਪਾਣੀ ਇਸ ਇਲਾਕੇ ਨੂੰ ਬਹੁਤ ਚਾਹੀਦਾ, ਪਰ ਸਰਕਾਰ ਦੀ ਨਾਕਾਮੀ ਔਰ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਨਹਿਰ ਕਦੇ ਕੋਈ ਬੰਦ ਕਰ ਲੈਂਦੇ ਨੇ, ਕਦੇ ਕਿਤੇ ਟੁੱਟ ਜਾਂਦੀ ਏ।
ਰਾਤ ਨੂੰ ਹਨੇਰੀ ਝੱਖੜ ਆਈ ਸੀ, ਲੇਕਿਨ ਆਪਣੇ ਜਿਹੜੇ ਚੋਕ ਚੂਕ ਵੀ ਹੋਏ, ਜਿਵੇਂ ਕਿਹਾ ਕਿਹਾ ਜਾ ਰਿਹਾ ਜ਼ਿਮੀਂਦਾਰਾਂ ਵੱਲੋਂ ਵੀ ਕਿ ਬੇਲਦਾਰ ਨਹੀਂ ਪਹੁੰਚੇ, ਇਹ ਨਹੀਂ ਪਹੁੰਚੇ। ਆਪਣੇ ਰਾਤ ਨੂੰ ਤਿੰਨ ਵਜੇ ਆਪਣੇ ਬੇਲਦਾਰ ਇੱਥੇ ਨਹਿਰ 'ਤੇ ਘੁੰਮੀ ਜਾਂਦੇ ਹੈ। ਤੁਹਾਨੂੰ ਮੋਤਬਾਰ ਵੀ ਕਰਵਾ ਸਕਦੇ ਹਾਂ ਕਿਸੇ ਜ਼ਿਮੀਂਦਾਰ ਤੋਂ ਵੀ, ਹਾਂ ਉਹਨਾਂ ਨੇ ਦੇਖਿਆ ਹੈ, ਸਾਰਾ ਕੁਛ ਹੈ। ਅਤੇ ਇਹ ਪਾਣੀ ਕੋਈ ਜਿਵੇਂ ਕਿਹਾ ਜਾ ਰਿਹਾ ਵੀ ਤੋੜੀ ਗਈ ਹੈ, ਅਸੀਂ ਤੁੜਵਾਈ ਹੈ, ਤਾਂ ਅਸੀਂ ਤੋੜ ਕੇ ਕੋਈ ਘਰੇ ਤਾਂ ਪਾਣੀ ਲੈ ਕੇ ਨਹੀਂ ਜਾਣਾ ਜੀ। ਅਤੇ ਹਾਂਜੀ, ਨਹੀਂ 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 ਜੀ, ਧਰਨੇ ਵਾਲਾ ਕੋਈ ਉਹਦਾ ਇਹਦੇ ਨਾਲ ਕੋਈ ਮੁੱਦਾ ਨਹੀਂ ਹੈਗਾ ਵੀ ਉਹ ਉਹ ਧਰਨੇ ਨੂੰ ਚੁਕਾਉਣ ਵਾਸਤੇ ਜਾਂ ਧਰਨੇ ਜ਼ਿਮੀਂਦਾਰਾਂ ਨੂੰ ਪਰੇਸ਼ਾਨ ਕਰਨ ਵਾਸਤੇ ਜੀ ਕੋਈ ਪ੍ਰੋਬਲਮ ਹੋਈ ਹੈ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੋਈ।
ਪਰ ਲੇਕਿਨ ਇਹ ਧਰਨੇ ਦੇ ਕਹਿੰਦੇ ਤਾਂ।
ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਬਹੁਤ ਬਹੁਤ ਧੰਨਵਾਦ।